ਦੇਖਦੇ ਰਹੋ punjabi hulchal news ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਲਈ।
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਵਾਲਮੀਕ ਸ਼ਕਤੀ ਅਮਰ ਹੈ! ਵਾਲਮੀਕ ਸ਼ਕਤੀ ਅਮਰ ਹੈ! ਵਾਲਮੀਕ ਸ਼ਕਤੀ ਅਮਰ ਹੈ! ਜੋ ਬੋਲੇ ਸੋ ਨਿਰਭੈ।
जो हमसे टकराएगा, चूर चूर हो जाएगा। जो हमसे टकराएगा, चूर चूर हो जाएगा। जो हमसे टकराएगा, चूर चूर हो जाएगा। जो हमसे टकराएगा, चूर हो जाएगा।
ਲਓ ਜੀ।
ਜੋ ਬੋਲੇ ਸੋ ਨਿਰਭੈ। ਵਾਲਮੀਕੀ ਮਹਾਰਾਜ ਕੀ ਜੈ। ਵਾਲਮੀਕੀ ਸ਼ਕਤੀ ਅਮਰ ਹੈ। ਵਾਲਮੀਕੀ ਸ਼ਕਤੀ ਅਮਰ ਹੈ। ਵਾਲਮੀਕੀ ਸ਼ਕਤੀ ਅਮਰ ਹੈ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਹਾਂਜੀ ਸਰ, ਜਿਹੜਾ ਅੱਜ ਚਾਟੀ ਪਿੰਡ ਚੌਂਕ ਤੇ ਪੁਤਲਾ ਸਾੜਿਆ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਔਰ ਆਪਣਾ ਨਾਮ ਦੱਸ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਭਗਵਾਨ ਵਾਲਮੀਕੀ ਸਮਾਜ ਸੇਵਾ ਸੁਸਾਇਟੀ ਵੱਲੋਂ ਬਾਬਾ ਲਾਡੀ ਨਾਥ ਸਪਰੰਤ, ਜੋ ਕਿ ਮੇਰੇ ਨਾਲ ਖੜੇ ਸਾਡੇ ਬਾਬਾ ਸੋਨੂ ਜੀ ਮੁੱਖ ਸੰਚਾਲਕ ਔਰ ਰਾਸ਼ਟਰੀ ਚੇਅਰਮੈਨ ਰਣਜੀਤ ਸਿੰਘ ਚੌਧਰੀ, ਮੇਰੇ ਨਾਲ ਖੜੇ ਮੇਰੇ ਵੱਡੇ ਭਰਾ ਸਰਵਣ ਮੱਟੂ ਜੀ ਜੋ ਜ਼ਿਲ੍ਹਾ ਚੇਅਰਮੈਨ, ਅਸੀਂ ਅੱਜ ਚਾਟੀ ਵਿੰਡ ਨਹਿਰ ਤੇ ਜੋ ਪਾਕਿਸਤਾਨ ਮੁਰਦਾਬਾਦ ਬੋਲ ਕੇ ਉਹਨਾਂ ਦਰਿੰਦਿਆਂ ਦਾ ਜੋ ਅੱਜ ਪੁਤਲਾ ਫੂਕਿਆ ਹੈ। ਅਸੀਂ ਦੱਸਣਾ ਚਾਹੁੰਦੇ ਹਾਂ ਪੰਜਾਬ ਔਰ ਭਾਰਤ ਸਰਕਾਰ ਨੂੰ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਪੰਜਾਬੀ ਸਾਡੇ ਜਿਹੜੇ ਯਾਤਰੀ ਗਏ ਸੀ ਨਤਮਸਤਕ ਹੋਣ, ਕਿਤੇ ਵੀ ਮੱਥਾ ਟੇਕਣ ਗਏ ਸੀ, ਉਹਨਾਂ ਦਾ ਜਿਹੜਾ ਕਤਲ ਕੀਤਾ ਗਿਆ, ਬਹੁਤ ਹੀ ਮਾੜੀ ਜਿਹੜੀ ਗੱਲ ਆ। ਅਸੀਂ ਭਾਰਤ ਔਰ ਪੰਜਾਬ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਇਹਨਾਂ ਦਰਿੰਦਿਆਂ ਨੂੰ ਜੋ ਪਾਕਿਸਤਾਨ ਵਾਲੇ ਨੇ, ਇਹਨਾਂ ਨੂੰ ਸਖਤ ਤੋਂ ਸਖਤ ਨੱਥ ਪਾਈ ਜਾਵੇ। ਜੋ ਅੱਤਵਾਦੀ ਨੇ, ਇਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕਰਕੇ ਇਹਨਾਂ ਨੂੰ ਵੀ, ਜਿਸ ਤਰ੍ਹਾਂ ਕਿ ਸਾਡੇ ਯਾਤਰੀਆਂ ਨੂੰ ਮਾਰ ਦਿੱਤਾ ਗਿਆ ਹੈ, ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਹਨਾਂ ਤੇ ਵੀ ਇਹੋ ਹੀ ਹਰਕਤ ਹੋਣੀ ਚਾਹੀਦੀ ਇਹਨਾਂ ਤੇ।
ਮੈਂ ਸਰਵਣ ਸਿੰਘ ਮੱਟੂ, ਪਿੰਡ ਮੁੱਦਲ ਤੋਂ। ਅੱਜ ਜੋ ਵੀ ਗੱਠਜੋੜ ਹੋਣਾ, ਸਾਡੇ ਲਾਡੀ ਨਾਥ ਜੀ, ਸਾਡੇ ਪੰਡਿਤ ਜੀ, ਸਾਰੇ ਅਹੁਦੇਦਾਰ ਮੌਜੂਦ ਨੇ। ਅਸੀਂ ਚਾਟੀ ਵਿੰਡ ਜੋ ਪੁਤਲਾ ਫੂਕਿਆ ਆ, ਪਾਕਿਸਤਾਨ ਨੂੰ ਮੁਰਦਾਬਾਦ ਕਿਹਾ ਆ, ਇਹਨਾਂ ਨੇ ਬਹੁਤ ਨਿੰਦਣਯੋਗ ਆ। ਜੋ ਕੁਝ ਸਾਡੇ ਜੋ ਕੁਝ ਇਹਨਾਂ ਨੇ ਕੀਤਾ ਨੇ, ਬਹੁਤ ਸਾਡੇ ਨਾਲ ਮਾੜੀ ਕੀਤੀ ਹੈ। ਕਿੰਨੇ ਘਰਾਂ ਦੇ ਪਰਿਵਾਰ ਚਲੇ ਗਏ ਨੇ। ਇਹਨਾਂ ਨੂੰ ਵੱਧ ਤੋਂ ਵੱਧ ਸੈਂਟਰ ਸਰਕਾਰ, ਪੰਜਾਬ ਸਰਕਾਰ ਵੱਧ ਤੋਂ ਵੱਧ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ, ਅੱਗੇ ਤੋਂ ਇਹੋ ਜਿਹਾ ਵੱਧ ਕਦਮ ਨਾ ਚੁੱਕੇ।
ਵਾਲਮੀਕੀ ਸ਼ਕਤੀ ਅਮਰ ਹੈ, ਵਾਲਮੀਕੀ ਸ਼ਕਤੀ ਅਮਰ ਹੈ। ਹਾਂਜੀ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਮੈਂ ਤੁਹਾਡਾ ਆਪਣਾ ਅਜੀਤ ਸਿੰਘ ਚੌਧਰੀ, ਰਾਸ਼ਟਰੀ ਚੇਅਰਮੈਨ, ਭਗਵਾਨ ਵਾਲਮੀਕੀ ਸਮਾਜ ਸੇਵਾ ਵੱਲੋਂ। ਅੱਜ ਜੋ ਅਸੀਂ ਆਪਣਾ ਸੁਲਤਾਨਵਿੰਡ ਇਹ ਨਹਿਰਾਂ ਦੇ ਕੋਲ ਪੁਤਲਾ ਫੂਕਿਆ ਹੈ, ਬਹੁਤ ਹੀ ਮੰਦਭਾਗੀ ਗੱਲ ਹੈ ਜਿਹੜੀ ਪਾਕਿਸਤਾਨ ਦੇ ਅੱਤਵਾਦੀਆਂ ਵੱਲੋਂ ਹੋਈ ਹੈ ਕਸ਼ਮੀਰ ਦੇ ਵਿੱਚ। ਆਪਣੇ ਜਿਹੜੇ ਯਾਤਰੀ ਉੱਥੇ ਗਏ ਸੀ, ਉਹਨਾਂ ਨਾਲ ਬਹੁਤ ਹੀ ਮਾੜੀ ਗੱਲ ਹੋਈ ਹੈ, ਜਿਨ੍ਹਾਂ ਦੇ ਸੁਹਾਗ ਉਜੜ ਗਏ ਭੈਣਾਂ ਦੇ, ਜਿਨ੍ਹਾਂ ਦਰਿੰਦਿਆਂ ਨੇ ਇਹ ਕੰਮ ਕੀਤਾ ਹੈ। ਸਾਡੀ ਪੰਜਾਬ ਸਰਕਾਰ ਅੱਗੇ ਅਪੀਲ ਹੈ ਕਿ ਇਹਨਾਂ ਨੂੰ ਪੂਰੀ ਚੰਗੀ ਤਰ੍ਹਾਂ ਨੱਥ ਪਾਈ ਜਾਵੇ।
ਮੇਰਾ ਨਾਮ ਮੈਂ ਰਾਜਕੁਮਾਰ ਰਿੰਕੂ ਤੇ ਸ਼ਹਿਰੀ ਚੇਅਰਮੈਨ ਪੰਜਾਬ। ਅੱਜ ਆਪਾਂ ਇੱਥੇ
ਜਿਹੜਾ ਪੁਤਲਾ ਸਾੜਿਆ ਗਿਆ ਅੱਜ ਚਾਟੀਵਿੰਡ ਨਹਿਰ ਤੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਇਹ ਪੁਤਲਾ ਇਸ ਕਰਕੇ ਸਾੜਿਆ ਗਿਆ ਕਿਉਂਕਿ ਇਹਨਾਂ ਨੇ ਜਿਹੜੇ ਜੰਮੂ ਕਸ਼ਮੀਰ ਦੇ ਪੁਲਵਾਮਾ ਹਮਲੇ ਵਿੱਚ ਜਿਹੜਾ ਹਨਾ ਹਮਲਾ ਆਇਆ, ਸਾਡੇ ਜਿਹੜੇ ਹਿੰਦੂ ਭਾਈਆਂ ਨੂੰ ਟਾਰਗੇਟ ਕੀਤਾ ਗਿਆ ਬਾਈ ਨੇਮ, ਆਪਣਾ ਧਰਮ ਪੁੱਛ ਕੇ, ਇਹ ਬਹੁਤ ਨਿੰਦਣਯੋਗ ਹੈ। ਆਪਾਂ ਇਹਦਾ ਕੜਾ ਵਿਰੋਧ ਕਰਦੇ ਹਾਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਜੀਤ ਸਿੰਘ ਰੰਗਰੇਟਾ, ਜੋ ਪੰਜਾਬ ਦੀ ਨੌਜਵਾਨੀ ਪੀੜ੍ਹੀ ਦੇ ਵਿੱਚ ਖੂਨ ਆ, ਉਹਨਾਂ ਦੀ ਆਵਾਜ਼ 'ਚ ਬੋਲ ਰਿਹਾ। ਮੈਂ ਕਹਿ ਰਿਹਾ ਕਿ ਪਾਕਿਸਤਾਨ ਨੂੰ ਜਿਹੜੀਆਂ ਵੀ ਹਰਕਤਾਂ ਉਹਨਾਂ ਨੇ ਕੀਤੀਆਂ ਆ, ਜਾਂ ਤਾਂ ਸਾਡੇ ਨਾਲ ਮੁਕਾਬਲਾ ਕਰ ਲਓ। ਅਸੀਂ ਤਿਆਰੀ ਕੀਤੀ, ਪੂਰੇ ਪੰਜਾਬ ਨੇ, ਪੂਰੇ ਇੰਡੀਆ ਨੇ ਤਿਆਰੀ ਕੀਤੀ ਆ। ਵੱਜ ਗੱਜ ਕੇ ਪੂਰੇ ਚੰਗੇ ਦੌੜਾਂ ਲਵਾਵਾਂਗੇ ਇਹਨਾਂ ਦੀਆਂ, ਤਿਆਰੀ ਫੁੱਲ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਦੇਖਦੇ ਰਹੋ punjabi hulchal news, ਨਵੀਆਂ ਤੇ ਤਾਜ਼ੀਆਂ ਖਬਰਾਂ।